ਤੇ ਸਤਿਗੁਰਾਂ ਨੇ ਇਹ ਬਾਉਲੀ ਇਸ ਕਰਕੇ ਬਣਾਈ ਸੀ ਕਿ ਉਸ ਵੇਲੇ ਸਮਾਜ ਵਿੱਚ ਜਾਤ ਪਾਤ ਦਾ ਇੰਨਾ ਜ਼ੋਰ ਸੀ ਕਿ ਜਿਸ ਜਗ੍ਹਾ ਉੱਚੀ ਜਾਤ ਵਾਲਾ ਬ੍ਰਾਹਮਣ ਇਸ਼ਨਾਨ ਕਰਦਾ ਸੀ, ਉਸ ਜਗ੍ਹਾ ਸੂਦਰ ਕਦੀ ਇਸ਼ਨਾਨ ਨਹੀਂ ਸੀ ਕਰ ਸਕਦਾ। ਖੂਹ ਅਲੱਗ-ਅਲੱਗ ਹੁੰਦੇ ਸੀ। ਇੱਥੋਂ ਤੱਕ ਕਿ ਜੇ ਕਿਸੇ ਦਰਿਆ ਦੇ ਵਿੱਚ ਸੂਦਰ ਨਹਾਉਂਦਾ ਸੀ ਤੇ ਉਸ ਦਰਿਆ ਦੇ ਵਿੱਚ ਵੀ ਬ੍ਰਾਹਮਣ ਨਹੀਂ ਸੀ ਨਹਾਉਂਦਾ। ਚੱਲਦੇ ਪਾਣੀ ਵਿੱਚ ਵੀ ਇੰਨੀ ਸੁੱਚ ਭਿੱਟ ਜਿਹੜੀ ਉਹ ਮੰਨੀ ਜਾਂਦੀ ਸੀ। ਪਰ ਬਾਉਲੀ ਦਾ ਪਾਣੀ ਜਿਹੜਾ ਉਹ ਖੜਾ ਪਾਣੀ ਹੁੰਦਾ, ਉਹਦੇ ਵਿੱਚ ਤੇ ਸਵਾਲ ਹੀ ਪੈਦਾ ਨਹੀਂ ਸੀ ਹੁੰਦਾ ਕਿ ਬ੍ਰਾਹਮਣ ਤੇ ਸੂਦਰ ਇਕੱਠੇ ਨਹਾ ਸਕਣ। ਪਰ ਸਤਿਗੁਰਾਂ ਨੇ ਇਸ ਜਾਤ ਪਾਤ ਦੇ ਕੋਹੜ ਤੋਂ ਸਮਾਜ ਨੂੰ ਮੁਕਤ ਕਰਨ ਵਾਸਤੇ ਇੱਕ ਬੜਾ ਵੱਡਾ ਇਹ ਕ੍ਰਾਂਤੀਕਾਰੀ ਕਦਮ ਚੁੱਕਿਆ ਕਿ ਉਹਨਾਂ ਨੇ ਚੁਰਾਸੀ ਪੌੜੀਆਂ ਵਾਲੀ ਬਾਉਲੀ ਬਣਾ ਕੇ ਇਹ ਹੁਕਮ ਕੀਤਾ ਕਿ ਜਿਹੜਾ ਬੰਦਾ ਇਸ ਬਾਉਲੀ ਵਿੱਚ ਇਸ਼ਨਾਨ ਕਰੇਗਾ, ਉਹ ਚੁਰਾਸੀ ਤੋਂ ਮੁਕਤ ਹੋ ਜਾਵੇਗਾ। ਕਹਿਣ ਦਾ ਭਾਵ ਸੀ ਕਿ ਇਹ ਜਾਤ ਪਾਤ ਦਾ ਕੋਹੜ ਜਿਹੜਾ ਸਮਾਜ ਨੂੰ ਲੱਗਾ ਹੋਇਆ, ਇਹ ਵੀ ਇੱਕ ਚੁਰਾਸੀ ਦੀ ਤਰ੍ਹਾਂ ਹੀ ਹੈ। ਤੇ ਜਦੋਂ ਮਨੁੱਖ ਜਿਹੜਾ ਉਹ ਇੱਥੇ ਆ ਕੇ ਇਸ਼ਨਾਨ ਕਰੇਗਾ, ਉਹਦੇ ਅੰਦਰੋਂ ਜਾਤ ਪਾਤ, ਊਚ ਨੀਚ, ਭੇਦ ਭਾਵ, ਸੁੱਚ ਭਿੱਟ ਦਾ ਖਿਆਲ ਜਦੋਂ ਖਤਮ ਹੋਏਗਾ ਤੇ ਐਸਾ ਮਨੁੱਖ ਫਿਰ ਆਪਣੇ ਆਪ ਹੀ ਜੀਵਨ ਮੁਕਤ ਹੋ ਜਾਏ।